ਇਹ ਪਿੰਡ ਬੱਬਰੀ ਨੰਗਲ ਆ ਇਹ ਸਟਾਟੀਆ ਸੱਤਾ ਪਿੰਡਾਂ ਦੀ ਇਹ ਇਹਦਾ ਚੱਲਣਦਿਆ ਕੇਸ ਚੱਲੰਦਿਆ ਵਾ ਸ਼ਿਗਲ ਕੇਸ ਚੱਲੰਦਿਆ ਵਾ ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ ਇਹਨੇ ਉੱਤੇ ਅਪੀਲ ਪਾਈਏ ਨਾ ਇਹਨੂੰ ਕੁਝ ਥੇ ਬਲਿਆ ਨਾ ਕੋਈ ਕੁਝ ਵੀ ਨਹੀਂ ਮਿਲਿਆ ਤੇ ਫੇਰ ਵੀ ਇਹ ਕੰਦਾ ਕੱਢੰਦਿਆ ਗਾੜੀ ਆ ਵੇਖੋ ਵੀ ਕਿੱਥੇ ਹੀ ਤੇ ਫੇਰ ਇੱਥੇ ਲਾਇਆ ਗਾੜੀ ਇਹ ਵੇਖੋ ਵੀ ਸੱਤਾ ਪਿੰਡਾਂ ਦਾ ਇੱਥੇ ਉਸ ਮਸਰਮ ਆਇਆ ਵਾ ਠੀਕ ਆ ਚਲੋ ਕੀ ਖਾਦ ਖਰਦੇ ਸੀ ਕੱਪੜਾ ਖਰਦੇ ਸੀ ਆਏ ਤੇ ਹੁਣ ਜਦੋਂ ਖਾਸ ਤੋਂ ਨਹੀਂ ਕਿੱਥੇ ਛਡਾਈਏ ਸਾਡੇ ਕੋਲ ਜਗ੍ਹਾ ਹੀ ਨਹੀਂ ਪ੍ਰੋਪਰ ਕੀ ਨਾ ਬੰਦੇ ਦਾ ਇਹ ਮਸਾ ਸਿੰਘ ਜੇ ਕਰਨਾਲ ਸਿੰਘ ਕੀ ਕੰਮ ਕਰਦਾ ਹੈ ਉਹ ਜਿਉ ਨਹੀਂ ਪੰਦਰ ਸੈਕਟਰ ਹੀ ਪਹਿਲੇ ਮੜਾ ਮੋਟਾ ਇੱਥੇ ਲੱਗਾ ਸੀ ਉਹਦੇ ਉਸ ਬੰਦੇ ਵਿੱਚ ਜੀ ਮੈਨੂੰ ਤਰਖਾਵਾ ਨਹੀਂ ਮਿਲਿਆ ਤੇ ਤੇ ਜਗ੍ਹਾ ਦੇ ਕਬਜ਼ਾ ਕਰ ਬੈਠਿਆ ਹੁਣ ਤੁਸੀਂ ਪੁਲਿਸ ਨੂੰ ਬੁਲਾ ਕੇ ਕੀ ਕਹਾਂਗੇ ਇਸੇ ਬਾਤ ਨੂੰ ਵੀ ਰੋਕੋ ਤਾਂ ਉਹ ਆਤੇ ਵੀ ਇਹ ਰੁਕਣਾ ਚਾਹੀਦਾ ਵਾ ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ ਠੀਕ ਆ ਜੇ ਹੱਕ 'ਚ ਹੋ ਗਏ ਫੇਰ ਹੀ ਆ ਜੇ ਤੇਰੇ ਤੇਰੇ ਕੋ ਕੋਈ ਪ੍ਰੂਫ ਹੀ ਨਹੀਂ ਹੈ ਕੋਈ ਚੀਜ਼ ਹੀ ਨਹੀਂ ਆ ਇਰਕੋ ਕੋ ਕਾਗਤ ਨਹੀਂ ਕੋ ਪੱਤਰ ਨਹੀਂ ਆ ਝੂਠਾ ਵਾ ਤੇਰਾ ਅਸਲ ਝੂਠਾ ਵਾ 420 ਜਨੇ ਫਸਨਾ ਵਾ ਐਵੇਂ ਧੱਕੇ ਨਾ ਬੈ ਜੋ ਲਿਆ ਲਿਆ ਗੇ ਗਾੜੀਆਂ ਵੇਖੋ ਕੱਢਣ ਦਿਆ ਤੁਸੀਂ ਪਿੰਡ ਦੇ ਸਰਪੰਚ ਤਾਂ ਕੋਈ ਗੱਲ ਪਨੀ ਕੀਤੀ ਨੇ ਨਹੀਂ ਇਹ ਕਵਾਰੀਆਂ ਨੂੰ ਕਲੈਪ ਪੁਲਿਸ ਖਲਾਈ ਬੜੇ ਡਕਾਓ ਇਹਨਾਂ ਨੂੰ ਜਦੋਂ ਤੁਹਾਡੇ ਕੋਈ ਇਹਨਾਂ ਨੂੰ ਡਕਿਆ ਨਹੀਂ ਮਰਕੇ ਫੇਰਾ ਤੋ ਰਾਤ ਪੋਟ ਲਈ ਇਹਨਾਂ ਨੇ ਇਹ ਨਹੀਂ ਇਹਨਾਂ ਪੀ ਪਿੰਡ ਦਾ ਕਿੰਨਾ ਨੁਕਸਾਨ ਹੋ ਦਿਆ ਵਾ ਸਾਨੂੰ ਪਿੰਡ ਨੇ ਇਸੇ ਵਾਤੇ ਚੁਣਿਆ ਵੀ ਪਿੰਡ ਦੀ ਆ ਅਸੀਂ ਵਧੀਆ ਲਿਆਣਿਆਂ ਦੀ ਜੋ ਕਿ ਪਿੰਡ ਚ ਖਾਦ ਆਵੇ ਕਪੜਾ ਮਿਲੇ ਇਧਰ ਟਰੈਕਟਰ ਆ ਸਕਦਾ ਵਾ ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ ਇਹ ਆ ਜੀ ਮਾਨੇਪੁਰ ਨੰਗਲ ਬੱਬਰੀ ਮਿਰਕਤਲਵੰਡੀ ਰਤੋਵਾਲ ਬਾਈਆਂ ਸੱਤਾ ਪਿੰਡਾਂ ਦੀ ਸਟੇਟੀ ਮੇਰਾ ਨਾਮ ਮਸਾ ਸਾਂ ਮੈਂ ਇਥੇ ਬਿਆਸੀ ਦੀ ਸੈਲਟੀ ਲਗਾ ਉਹਨੂੰ ਇਹਨਾਂ ਮਦਦ ਆ ਕੇ ਘੜਤਾਂ ਮੈਂ ਸਿਆਸੀ ਜੀ ਮੇਰੇ ਹੱਕ ਚ ਕਿ ਮੈਂ ਲੇਵਰ ਕੋਰਟ ਚ ਕੀ ਕੀਤਾ ਸਿਆਸੀ ਜੀ ਮੇਰੇ ਹੱਕ ਤੇ ਹੋਇਆ ਵਾ ਵਿਧ ਫੁੱਲ ਔਰ ਰੈਸੀਟੈਂਟ ਫੋਲੋ ਬੈ ਬਾਈ ਉਹ ਦੇਖ ਕੇ ਮੁਕੇ ਫਿਰ ਸੋਸਾਇਟੀ ਦਾ ਉਹ ਦੇਖੋ ਪੈਸੇ ਨਹੀਂ ਉਹਨਾਂ ਨੇ ਮੈਂ ਕੇ ਕੀ ਤੱਕ ਲੈਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਹੈ ਡੀਸੀ ਦੇ ਹੁਕਮਾਨਾ ਹੋਈ ਗਿਆ ਜਿਹੜਾ ਕੁਰਕ ਹੋਈ ਸੀ ਉਹ ਕਾਗਜ਼ ਤੱਕ ਸਾਰੇ ਹੈਗੇ ਨੇ ਹਾਂ ਸਾਰੇ ਹੈ ਬਸ ਸਾਰਾ ਰਿਕਾਰਡ ਹੈ ਮੇਥੋਂ A ਤੋਂ Z ਕਿੰਨੀਆਂ ਢਾਲੀ ਤਰਖਾਵਾਂ ਬੰਦੀ ਕਿੰਨੀ ਮੋੜ ਬੰਦੀ ਸਾਡੀ ਇਹ ਉਦੋਂ ਹੁਣ ਮੈਨੂੰ ਜਵਾਨੀ ਉਦੋਂ ਹੈ 17000 ਤੇ ਕੋਡੀ ਸੀ ਸਿਆਸੀ ਦਾ ਫੈਸਲਾ ਹੋਇਆ ਆ ਆ ਤੁਸੀਂ ਫੈਸਲਾ ਸਾਰੇ ਤੁਹਾਡੇ ਹੱਕ ਚ ਹੋ ਗਿਆ ਤੇ ਉਹ ਇਹ ਫੈਸਲੇ ਜਮੀਨ ਤੋਂ ਸੋਸਾਇਟੀ ਦਿੱਤੀ ਹਾਂ ਸਰ ਸਾਡੇ ਦਾ ਥੰਮ ਨੂੰ ਚਾਹਦ ਜਦੋਂ ਕੋਈ ਨਾਂ ਸੋਸਾਇਟੀ ਦੇ ਪਰਕੇ ਹਸਾਂ ਦਾ ਪੱਲੇ ਹੋਏ ਉਹ ਫਿਰ ਉਹਦੀ ਜਗਾ ਕੁਲਕ ਕਰਦੇ ਆ ਉਹਦੀ ਜਾਇਦਾਦ ਕੁਲਕ ਕਰਦੇ ਆ ਡੀਸੀ ਦੇ ਹੁਕਮ ਨਾਲ ਕੁਲਕ ਡੀਸੀ ਦੇ ਹੁਕਮ ਨਾਲ ਕੁਲਕ ਹੋ ਕੇ ਅਲਾਟਮੈਂਟ ਹੋਈ ਆ ਮੈਨੂੰ ਇੰਤਕਾਲ ਬਕਾਇਦਾ ਚੜੀ ਆ ਇੰਤਕਾਲ ਚੜਿਆ ਤੁਹਾਡਾ 97 ਚ ਇੰਤਕਾਲ ਚੜਿਆ ਵਾ ਇਹ ਡੀਜੀ ਮੈਂ ਤੁਹਾਨੂੰ ਦੱਸਣਾ ਸਾਰੇ ਪਿੰਡ ਦੇ ਸਾਰੇ ਪਿੰਡ ਦੇ ਕੇਸ ਨੇ ਹੋਰ ਨਹੀਂ ਮੇਰੇ ਕੋਲ ਆਹੀ ਸਰਪੰਚ ਜੀ ਕੋਲ ਆਈ ਹੈ ਪਹਿਲੇ ਦੀ ਇਨਕੁਆਰੀ ਉਹਨੂੰ 30 ਲੱਖ ਰੁਪਈਆ ਪਿਆ ਵਾ ਉਹਨੇ ਇੱਕ ਜਰਨਾ ਕੇਸ ਬਣਾ ਕੇ ਨਾ ਪਿਆ ਲੋਕਾਂ ਨੇ ਜائ ਕਬਜ਼ੇ ਹੋਏ ਆ ਉਹਦੇ ਵਿੱਚ ਜਿਹੜਾ 48/10/2/1 ਦਾ ਨੰਬਰ ਵੀ ਪਾਤਾ ਵਾ ਜਦ ਕਿ ਇਹ ਹੈ ਨੀਗਾ ਵਿੱਚ ਪੰਚਾਇਤ ਤੇ ਉਹਦਾ ਕਰ ਸਕਦੇ ਜਿੱਦੇ ਤੇ ਪੰਚਾਇਤ ਦੀ ਹੈ ਵਾ ਹੁਣ ਮੇਰੀਆ ਚੀਜ਼ ਆ ਆ ਜਿਹੜੀਆਂ ਦੁਕਾਨਾਂ ਵਾ ਇਹ ਮੈਂ ਕਿਤਨਾ ਕਰ ਸਕਦਾ ਕਲੇਮ ਇੰਤਖਾਲ ਚੜਿਆ ਇੰਤਖਾਲ ਚੜਿਆ ਸਭ ਕੋ ਹੋਇਆ ਵਾ ਤੁਹਾਡੇ ਨਾਮ ਦਾ ਹਾਂ ਇਹ ਕਿੰਨੀ ਜ਼ਮੀਨ ਸਹੀ ਹੈਗੀ ਆ ਇਹ ਤੇਰਾ ਮਰਲੇ ਆ ਜੇ ਨਾ ਐਸੇ ਗੁਰਨਾਮ ਸਿੰਘ ਆ ਥਾਣਾ ਤਿੱਬੜ ਤੋਂ ਅਸੀਂ ਆਏ ਆ ਪਿੰਡ ਬਬਰੀ ਨੰਗਲ ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਇੱਥੇ ਆ ਨਜਾਇਜ਼ ਸੜਕ 'ਚ ਉਹ ਸਾਰੀ ਹੋ ਗਈ ਤੇ ਇਹਨਾਂ ਦੀ ਵੀ ਲੈ ਲਿਓ ਕੋਈ ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾਤਾ ਵਾ ਬਾਕੀ ਜੋ ਵੀ ਗੱਡੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋएगी ਵੀ ਹੋ ਜਾਏਗੀ ਉਹਨਾਂ ਤਰ੍ਹਾਂ ਦੇ ਕੱਲ ਚੱਕੀ ਦੀਆਂ ਹਾਂਜੀ ਹਾਂਜੀ ਠੀਕ ਹੈ